ਸਟੈਮਿਨਾ ਵੀ ਤੇ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰਬਚਨ ਸਿੰਘ ਜੀ ਤਿਆਰੀ ਕਰੋ, ਅੱਜ ਤੁਸੀਂ ਹੋ ਮੇਨ, ਜਸਪਿੰਦਰ ਸਿੰਘ ਨਹੀਂ ਆ ਰਹੇ। ਆਪਾਂ ਕਰਦੇ ਹਾਂ ਵਿਚਾਰ, ਮੈਂ ਪਾਠ ਕਰ
ਅੱਛਾ।
ਹਾਂਜੀ ਵੀਰ ਜੀ, ਥੋੜਾ ਜਿਹਾ ਚਲੋ ਅੱਜ ਮੈਂ ਕੋਸ਼ਿਸ਼ ਕਰਦਾ ਪਹਿਲ ਦੇ ਵਿੱਚ, ਬਾਅਦ ਚ ਗਲਤੀ ਗੁਲਤੀ ਗੁਰਬਚਨ ਸਿੰਘ ਜੀ ਸੁਧਾਰ ਦੇਣਗੇ।
ਲੈਂਦਾ। ਹਾਂ ਨਹੀਂ, ਮੈਨੂੰ ਪਾਠ ਕਰ ਲੈਣ ਕਰ ਲੈਣ ਦਿਓ। ਤੁਸੀਂ ਪਾਠ ਕਰਨਾ ਤਾਂ ਤੁਸੀਂ ਕਰ ਲਓ।
ਅਹ ਪਾਠ ਫਿਰ ਇਹ, ਅਹ, ਦੋਨਾਂ ਪਦਿਆਂ ਦਾ ਹੀ ਕਰਨਾ ਨਾ?
ਨਹੀਂ ਨਹੀਂ, ਮੈਂ ਕਰ ਦਿੰਦਾ ਫਿਰ, ਜਾਂ ਮੈਨੂੰ ਪੂਰਾ ਪਾਠ ਕਰਨਾ ਭਾਜੀ ਸ਼ਬਦ ਦਾ ਕਹੋ ਤਾਂ ਮੈਂ ਕਰ ਦਿੰਦਾ, ਜਾਂ ਤੁਸੀਂ ਕਰਨਾ। ਮੈਂ ਤਾਂ ਤੁਹਾਨੂੰ ਤਾਂ ਪੁੱਛਿਆ, ਜੇ ਤੁਹਾਡਾ ਮਨ ਹੈ ਤੇ ਕਰ ਲਓ।
ਨਹੀਂ, ਸਕਰੀਨ ਤੇ ਤੇ ਮੈਨੂੰ ਦੋ ਪਦੇ ਹੀ ਦਿਖਣ ਦੇ ਨਾ, ਪੂਰੇ ਸ਼ਬਦ ਨਹੀਂ ਦਿਖਣ।
ਉਹ ਤੇ ਅੱਗੇ ਅੱਗੇ ਕਰਾਂਗਾ ਨਾ ਭਾਜੀ ਨਾਲ ਨਾਲ ਮੈਂ।
ਅੱਛਾ ਚਲੋ ਫਿਰ ਠੀਕ ਹੈ, ਕਰ ਲੈਂਦੇ ਆਪਾਂ। ਆਸਾ ਮਹਿਲਾ ਪੰਜਵਾਂ। ਸੋਇ ਰਹੀ ਪ੍ਰਭ ਖਬਰ ਨ ਜਾਨੀ, ਭੋਰ ਭਇਆ ਬਹੁਰ ਪਛਤਾਨੀ। ਪ੍ਰਿਆ ਪ੍ਰੇਮ ਸਹਿਜ ਮਨ ਅੰਧ ਧਰਿਓ ਰੀ, ਪ੍ਰਭ ਮਿਲਬੇ ਕੀ ਲਾਲਸਾ ਤਾਂ ਤੇ ਆਲਸ ਕਹਾਂ ਕਰ ਓਰੀ। ਰਹਾਉ। ਕਰ ਮਹਿ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਸਾਧ ਮੋਹਿ ਲਾਦੀ ਅਹੰਕਾਰੇ, ਦੋਸ ਨਾਹੀ ਪ੍ਰਭ ਕਰਨੈ ਹਾਰੇ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ ਜੀ ਕੀ ਫਤਿਹ ਜੀ। ਕੋਈ ਨਹੀਂ ਥੋੜਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਬਚਨ ਸਿੰਘ ਭਾਜੀ ਕਰੋ ਸ਼ੁਰੂ। ਜੇ ਤੁਸੀਂ ਕਰਨੀ, ਜਸਵੰਤ ਸਿੰਘ ਕਹਿੰਦੇ ਸੀ ਮੈਂ ਕਰਨੀ ਆ, ਤੁਸੀਂ ਕਰ ਲਓ ਭਾਜੀ।
ਚਲੋ ਮੈਂ ਹੀ ਕਰ ਪਹਿਲਾਂ ਮੈਂ ਕਰ ਲੈਣਾ ਥੋੜਾ ਜਿਹਾ, ਫਿਰ ਕਿਉਂਕਿ ਜੋ ਵੀ ਗੁਰਬਚਨ ਸਿੰਘ
ਜਸਵੰਤ ਸਿੰਘ ਜੀ ਕੋਲ ਬਾਅਦ ਮੈਂ ਕਰ ਲਓ।
ਹਾਂ ਹਾਂ ਕਰੋ ਕਰੋ ਕਰੋ।
ਜੀ ਵਿਚਾਰ ਦੇ ਦੇਣਗੇ ਉਹਨਾਂ ਨੂੰ।
ਧਿਆਨ ਰੱਖੋ, ਆਪਾਂ ਲਾਈਵ ਹੁੰਨੇ ਆ, ਆਪਾਂ ਬਾਹਲਾ ਡਿਸਕਸ ਨਹੀਂ, ਆਪਾਂ ਸ਼ਬਦ ਦੇ ਨਾਲ ਹੀ ਰਹੀਏ ਗੱਲ, ਠੀਕ ਹੈ ਨਾ ਜੀ? ਇਹ ਗੱਲਾਂ ਬਾਤਾਂ ਜ਼ਿਆਦਾ ਕਰਨੀਆਂ।
ਹਾਂਜੀ
ਹਾਂਜੀ
ਹਾਂਜੀ, ਅਹ ਲੜੀਵਾਰ ਚੱਲ ਰਹੇ ਸ਼ਬਦ ਦੇ ਵਿੱਚ ਆਸਾ ਰਾਗ ਦੇ ਵਿੱਚ ਪੰਜਵੇਂ ਗੁਰੂ ਨਾਨਕ ਅਰਜਨ ਸਾਹਿਬ ਜੀ ਦੇ ਚੱਲ ਰਿਹਾ ਸ਼ਬਦ ਹੈ, ਜਿਹਦੇ ਸ਼ਬਦ ਦਾ ਪਾਠ ਆਪਾਂ ਕੀਤਾ ਹੈ ਤੇ ਇਹਦੇ ਰਹਾਉ ਵਾਲੀ ਪੰਕਤੀ ਹੈ।
ਪ੍ਰਿਯ ਪ੍ਰੇਮ ਸਹਿਜ ਮਨ ਅੰਧ ਧਰਿਓ ਰੀ, ਪ੍ਰਭ ਮਿਲਬੇ ਕੀ ਲਾਲਸਾ ਤਾਂ ਤੇ ਆਲਸ ਕਹਾਂ ਕਰਿਓ ਰੀ। ਇਸ ਸ਼ਬਦ ਦੇ ਵਿੱਚ ਦੁਨਿਆਵੀ ਇਸਤਰੀ ਦੀ ਉਦਾਹਰਨ ਦੇ ਕੇ, ਇਸ ਸ਼ਬਦ ਦੇ ਵਿੱਚ ਦੁਨਿਆਵੀ ਇਸਤਰੀ ਦੀ ਉਦਾਹਰਨ ਦੇ ਕੇ ਇੱਕ ਜੀਵ ਇਸਤਰੀ ਨੂੰ ਪ੍ਰਭੂ ਪ੍ਰਭੂ ਰੂਪੀ ਪਤੀ ਪਰਮਾਤਮਾ ਦੇ ਨਾਲ ਜੋ ਆਪਣਾ ਪਿਆਰ ਜੋ ਨਿਭਾਉਣਾ ਹੁੰਦਾ ਹੈ, ਉਹਦੇ ਵਾਸਤੇ ਵਰਣਨ ਕੀਤਾ ਗਿਆ।
ਇੱਕ ਹਾਂ
ਇੱਕ ਜੀਵ ਇਸਤਰੀ ਜਿਵੇਂ ਆਪਣੇ ਪਤੀ ਦੇ ਨਾਲ ਰਾਤ ਨੂੰ ਸੇਜ ਦੇ ਉੱਤੇ ਬਿਲਕੁਲ ਸੁੱਤੀ ਤਾਂ ਹੁੰਦੀ ਹੈ, ਪਰ ਆਪਣੇ ਪਤੀ ਦੀ ਸੇਜ ਦਾ ਕੋਈ ਆਨੰਦ ਨਹੀਂ ਮਾਣ ਸਕਦੀ, ਸਾਰੀ ਰਾਤ ਸੁੱਤੀ ਰਹਿੰਦੀ ਹੈ। ਇਸੇ ਤਰੀਕੇ ਨਾਲ ਹੀ ਜੀਵ ਇਸਤਰੀ ਦੀ ਦਸ਼ਾ ਦਾ ਵਰਣਨ ਕਰਦੇ ਹੋਏ ਗੁਰੂ ਸਾਹਿਬ ਜੀ ਕਹਿ ਰਹੇ ਨੇ, ਸੋਇ ਰਹੀ ਪ੍ਰਭ ਖਬਰ ਨਾ ਜਾਣੀ। ਮੈਂ ਆਪਣੇ ਇਸ ਜ਼ਿੰਦਗੀ ਦੀ ਸੇਜ ਦੇ ਉੱਤੇ ਪਈ ਰਹੀ ਹਾਂ, ਸਾਰੀ ਜ਼ਿੰਦਗੀ ਸੁੱਤੀ ਰਹੀ ਹਾਂ, ਪ੍ਰਭ ਮੈਂ ਮੈਂ ਆਪਣੇ ਅਕਾਲ ਪੁਰਖ ਰੂਪੀ ਪ੍ਰਭੂ ਪਰਮਾਤਮਾ ਦੀ ਬਿਲਕੁਲ ਕੋਈ ਖਬਰ ਨਹੀਂ ਜਾਣੀ, ਕੋਈ ਸਾਰ ਨਹੀਂ ਜਾਣੀ। ਭੋਰ ਭਇਆ ਬਹੁਰ ਪਛਤਾਨੀ, ਜਦੋਂ ਸਾਰੀ ਰਾਤ ਨਿਕਲ ਗਈ ਹੈ, ਸਵੇਰ ਦਾ ਸਮਾਂ ਆ ਗਿਆ, ਭਾਵ ਜ਼ਿੰਦਗੀ ਦਾ ਆਖਰੀ ਵਕਤ ਆ ਗਿਆ, ਪੂਰੀ ਜ਼ਿੰਦਗੀ ਬੀਤ ਰਹੀ ਹੈ, ਲਾਸਟ ਮਰਨ ਮਰਨ ਟਾਈਮ ਆ ਗਿਆ, ਉਸ ਟਾਈਮ ਨੂੰ ਕਹਿ ਰਹੀ ਭੋਰ ਕਹਿ ਰਹੇ ਨੇ, ਭੋਰ ਭਇਆ ਬਹੁਰ ਪਛਤਾਨੀ। ਸਾਰੀ ਰਾਤ ਜਦੋਂ ਮੈਂ ਆਪਣੇ ਪ੍ਰਭੂ ਪਤੀ ਪਰਮੇਸ਼ਰ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਸੀ, ਪਿਆਰ ਪਾਉਣਾ ਸੀਗਾ, ਉਹ ਸਾਰੀ ਰਾਤ ਮੈਂ ਐਵੇਂ ਹੀ ਵਿਹਾ ਦਿੱਤੀ ਹੈ ਤੇ ਹੁਣ ਮੈਂ ਪਛਤਾ ਰਹੀ ਜਦੋਂ ਮੇਰੀ ਜ਼ਿੰਦਗੀ ਦਾ ਸ਼ਾਮ ਪੈ ਰਹੀ ਹੈ, ਪਰ ਮੇਰੇ ਸਵਾਸਾਂ ਰੂਪੀ ਜਿਹੜੀ ਖਤਮ ਹੋ ਰਿਹਾ, ਉਹਦਾ ਮੌਤ ਦਾ ਜਿਹੜਾ ਸਵੇਰ ਚੜ੍ਹਨ ਵਾਲਾ ਉਹ ਨੇੜੇ ਆ ਰਿਹਾ ਤੇ ਹੁਣ ਮੈਨੂੰ ਪਛਤਾਵਾ ਲੱਗਿਆ ਹੋਇਆ ਹੈ। ਪ੍ਰਿਯ ਪ੍ਰੇਮ ਸਹਿਜ ਮਨ ਅੰਧ ਧਰਿਓ ਰੀ। ਕਿੰਨਾ ਚੰਗਾ ਹੁੰਦਾ ਕਿ ਮੈਂ ਆਪਣੇ ਪ੍ਰਭੂ ਰੂਪੀ ਪਰਮਾਤਮਾ ਦੇ ਪ੍ਰੇਮ ਨੂੰ ਅਡੋਲਤਾ ਦੇ ਵਿੱਚ ਆਪਣੇ ਦਿਲ ਦੇ ਵਿੱਚ ਲੈ ਲੈਂਦੀ। ਪ੍ਰਭ ਮਿਲਬੇ ਕੀ ਲਾਲਸਾ ਤਾਂ ਤੇ ਆਲਸ ਕਹਾਂ ਕਰਿਓ ਰੀ। ਉਸ ਪ੍ਰਭੂ ਪਰਮਾਤਮਾ ਦੇ ਨਾਲ ਮਿਲਣ ਦੀ ਜਿਹੜੀ ਮੈਨੂੰ ਇੱਛਾ ਸੀਗੀ, ਮੈਂ ਉਹਦੇ ਵਿੱਚ ਆਲਸ ਨਹੀਂ ਕਰਨਾ ਚਾਹੀਦਾ ਸੀਗਾ।
ਅ,
ਰਹਾਉ ਵਾਲੀ ਪੰਕਤੀ ਹੈ ਜੀ ਬੀਬੀ, ਜੋ ਮੈਨੂੰ ਸਮਝ ਲੱਗੀ।
ਇੱਕ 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 ਹਾਂ ਨਹੀਂ ਠੀਕ ਆ, ਤੁਸੀਂ ਧਰੋਂ ਧਰਿਓ ਨਹੀਂ, ਧਰੋਂ ਰੀ ਕਰੋਂ ਰੀ, ਇਹ ਲਫ਼ਜ਼ ਨੇ ਇੱਥੇ ਜਿਹੜੇ ਬੋਲਣੇ ਆਪਾਂ। ਪ੍ਰਿਆ ਪ੍ਰੇਮ ਸਹਿਜ ਮਨ ਆਨੰਦ, ਆਨੰਦ ਪੜ੍ਹ ਸਕਦੇ ਹੋ, ਆਨੰਦ ਦੇ ਅਰਥ ਨੇ। ਧਰੋਂ ਰੀ ਪ੍ਰਭ ਮਿਲਵੇ ਕੀ ਲਾਲਸਾ ਤਾਤੇ ਆਲਸ ਕਹਾਂ ਕਰੋ ਰੀ। ਰਹਾਓ। ਹਾਂਜੀ, ਹੁਣ ਉੱਪ- ਉੱਪਰਲੇ ਕਰ ਲਓ।
ਹਾਂਜੀ, ਚਲੋ ਵੀਰ ਜੀ, ਮੈਂ ਤੇ ਕਰ ਦਿੱਤੇ ਨੇ, ਹੁਣ ਵੀਰ ਜੀ ਕਰ ਲੈਂਦੇ ਨੇ।
ਠੀਕ ਠੀਕ ਹੈ, ਠੀਕ ਆ। ਜੇ ਪ੍ਰਿਆ ਪ੍ਰੇਮ ਸਹਿਜ ਪ੍ਰਿਆ ਪਤੀ ਜਾਂ ਪਰਮੇਸ਼ਰ ਦੇ ਪ੍ਰੇਮ ਵਿੱਚ, ਇੱਥੇ ਇੱਕ ਉਦਾਹਰਣ ਜਿੱਦਾਂ ਤੁਸੀਂ ਦੱਸਿਆ ਬਈ ਜੀਵ ਸੰਸਾਰਕ ਜੋ ਜੀਵ ਇਸਤਰੀ ਆ, ਜ਼ਿਆਦਾਤਰ ਗੁਰਬਾਣੀ ਵਿੱਚ ਪਤੀ ਪਤਨੀ ਦਾ ਇੱਕ ਜਿਹੜਾ ਅਣਮੁੱਲਾ ਰਿਸ਼ਤਾ, ਜਦੋਂ ਆਪਾਂ ਕਹਿੰਦੇ ਆ ਧੰਨ ਪਿਰ ਨਾ ਆਖੀਏ ਬਹਿਣ ਇਕੱਠੇ ਹੋਏ, ਧੰਨ ਪਿਰ ਸੋਈ ਨਾਨਕਾ, ਅੱਗੇ ਕੀ ਹੈ, ਜਿਨ ਮਨ ਨਹੀਂ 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 ਏਕ ਰੂਪ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ, ਉਹ ਵਾਲੀ ਅਵਸਥਾ ਗੁਰਬਾਣੀ ਇੱਥੇ ਸਾਨੂੰ ਉਦਾਹਰਣ ਗੁਰਬਾਣੀ 'ਚ ਜ਼ਿਆਦਾ ਪਤੀ ਪਤਨੀ ਦੇ ਲੈ ਕੇ ਸਾਨੂੰ ਸਮਝਾਉਂਦੇ ਆ ਕਿ ਜੇ ਤੂੰ ਪਤਨੀ ਦੇ ਨਾਲ ਜਿੱਦਾਂ ਘਰ 'ਚ ਅਗਰ ਪਿਆਰ ਨਹੀਂ ਜਾਂ ਪ੍ਰੀਤ ਨਹੀਂ ਜਾਂ ਪਤਨੀ ਦਾ ਪਤੀ ਨਾਲ ਪ੍ਰੀਤ ਨਹੀਂ, ਤਾਂ ਫਿਰ ਉਹਦਾ ਜੀਵਨ ਜਿਹੜਾ ਰਸਮਈ ਨਹੀਂ ਹੋ ਸਕਦਾ, ਆਨੰਦਮਈ ਨਹੀਂ ਹੋ ਸਕਦਾ। ਤੇ ਇੱਥੇ ਤੇ ਧਰੋਂ ਰੀ ਆਪਣੀ ਗੱਲ ਕੀਤੀ ਆ, ਗੁਰੂ ਉੱਤਮ ਪੁਰਖ ਦੇ ਵਿੱਚ ਬਾਣੀ ਕਹਿ ਰਹੇ ਨੇ ਕਿ ਮੈਂ ਉਸ ਪ੍ਰਿਆ ਦੇ, ਉਸ ਪਤੀ ਦੇ ਪ੍ਰੇਮ ਦੇ ਵਿੱਚ ਜੁੜ ਕੇ ਸਹਿਜ ਵਿੱਚ ਆ ਕੇ ਮਨ ਦੇ ਅੰਦਰ ਆਨੰਦ ਸਹਿਜ ਵਾਲੀ ਅਵਸਥਾ ਦੇ ਨਾਲ ਪ੍ਰਾਪਤ ਕਰ ਲੈਂਦੀ ਹਾਂ। ਪ੍ਰਭ ਮਿਲਵੇ ਕੀ ਲਾਲਸਾ, ਸੱਚ ਦੇ ਨਾਲ ਜੁੜ ਕੇ। ਪ੍ਰਭ ਉਹ ਸੱਚ ਖਸਮ ਨੂੰ, ਸੱਚ ਨਿਯਮ ਸਿਧਾਂਤ ਹੁਕਮ ਦੇ ਨਾਲ ਪ੍ਰਭ ਮਿਲਣ ਦੀ ਇੱਥੇ ਮਤਲਬ ਹੈ ਕਿ ਸਾਂਝ ਪਾ ਲੈਣੀ ਸੱਚ ਦੇ ਨਾਲ, ਔਰ ਸਚਿਆਰਤਾ ਵਾਲੇ ਗੁਣ ਧਾਰਨ ਕਰਕੇ ਸੱਚ ਦੀ ਲਾਲਚਾ ਮਨ ਵਿੱਚ ਹੋਵੇ ਤੇ ਉੱਥੇ ਆਲਸ ਨਹੀਂ ਕਰਦੀ ਮੈਂ ਹੁਣ, ਇਸ ਕਰਕੇ ਮੇਰੇ ਜੀਵਨ ਵਿੱਚ ਮੇਰੇ ਮਨ ਦੇ ਵਿੱਚ ਸਹਿਜ ਟਿਕ ਗਿਆ ਤੇ ਮੇਰੇ ਮਨ ਦੇ ਮੇਰੇ ਜੀਵਨ ਦਾ ਆਨੰਦ ਬਣ ਗਿਆ ਹੈ। ਸੋਇ ਰਹੀ ਪ੍ਰਭ ਖਬਰ ਨਾ ਜਾਣੀ। ਪਰ ਜੇ ਕੋਈ ਅਵੇਸਲੀ ਹੋ ਕੇ ਕੋਈ ਜੀਵ ਇਸਤਰੀ ਜਿਹੜੀ ਜਿਹਨੇ ਸੋ ਕੇ ਜੀਵਨ ਕੱਢ ਲਿਆ, ਤੁਸੀਂ ਉੱਪਰ ਉਦਾਹਰਨ ਦਿੱਤੇ ਸੀ, ਮੈਂ ਸੋਚਿਆ ਕਿ ਉੱਦਾਂ ਹੀ ਉਦਾਹਰਨ ਦੇ ਰਹੇ ਹੋ ਤੁਸੀਂ, ਅਜੇ ਕਰਨਾ। ਖਬਰ ਨਾ ਜਾਣੀ ਭਾਵ ਸਮਝ ਨਹੀਂ ਪਈ, ਸੋਝੀ ਨਹੀਂ ਪਈ, ਆਪਣਾ ਜੀਵਨ ਅਵੇਸਲੇਪਣ 'ਚ ਹੀ ਕੱਢਤਾ। ਸੱਚ ਜੋ ਸਾਡਾ ਸਾਰਿਆਂ ਦਾ ਖਸਮ ਹੈ, ਉਹ ਸੱਚ ਅਪਣਾਇਆ ਨਹੀਂ, ਉਸ ਸੱਚ ਨੂੰ ਧਾਰਨ ਨਹੀਂ ਕੀਤਾ ਕਿਉਂਕਿ ਉਹਦੀ ਸੋਝੀ ਨਹੀਂ ਸੀ। ਜੇ ਸੱਚ ਦੇ ਨਾਲ ਜੀਵਨ ਜੀ ਕੇ ਜੋ ਸਚਿਆਰਤਾ ਵਾਲੇ ਗੁਣ ਧਾਰਨ ਕਰਕੇ ਜੋ ਜੀਵਨ ਦਾ ਆਨੰਦ ਬਣਨਾ ਹੈ, ਉਹ ਅਵੇਸਲੇਪਣ ਦੇ ਵਿੱਚ ਸੱਚ ਦੀ ਅਣਦੇਖੀ ਕਰਕੇ ਸੱਚ ਤੋਂ ਬੇਮੁਖ ਹੋ ਕੇ ਨਹੀਂ ਬਣ ਸਕਦਾ। ਭੋਰ ਭਇਆ ਬਹੁਰ ਪਛਤਾਨੀ। ਪਰ ਜਦੋਂ ਜੀਵਨ ਰੂਪੀ ਰਾਤ ਜਦੋਂ ਨਿਕਲਣ ਲੱਗਦੀ ਹੈ, ਜਦੋਂ ਜੀਵਨ ਦਾ ਇੱਕ ਵੱਡਾ ਸਮਾਂ ਜਾਂ ਪੜਾਅ ਜਦੋਂ ਖਤਮ ਹੁੰਦਾ ਚਲਾ ਜਾਂਦਾ ਹੈ, ਬੰਦਾ ਜ਼ਰੂਰ ਪਛਤਾਉਂਦਾ ਹੈ। ਜਿਵੇਂ ਜਿਵੇਂ ਇਹ ਦਿਨ ਆਉਣ ਵਾਲਾ ਜੀਵਨ ਰੂਪੀ ਰਾਤ ਦਾ ਜਿੱਦਾਂ ਇਹ ਜਿਹੜਾ ਸਮਾਂ ਜਾਂ ਪੀਰੀਅਡ ਖਤਮ ਹੁੰਦਾ ਤੇ ਅੱਗੋਂ ਇਸੇ ਤਰ੍ਹਾਂ ਮਨੁੱਖ ਨੂੰ ਇੱਕ ਦਿਨ ਇੱਥੇ ਬਹੁਤ ਸਾਰਾ ਉਹਨੂੰ ਪਛਤਾਵਾ ਲੱਗ ਜਾਂਦਾ ਹੈ, ਪਛਤਾਉਣਾ ਪੈਂਦਾ। ਸੋ ਸਮਾਂ ਰਹਿੰਦਿਆਂ ਸੱਚ ਨਾਲ ਜੁੜ ਕੇ ਸਚਿਆਰ ਹੋਣ ਦੀ ਇੱਥੇ ਮੈਨੂੰ ਲੱਗਦਾ ਅੱਜ ਦੇ ਸ਼ਬਦ ਵਿੱਚ ਵਿਚਾਰ ਆ। ਗੁਰਬਚਨ ਸਿੰਘ ਭਾਜੀ ਕਰੋ।
ਹਾਂਜੀ, ਗੁਰਬਚਨ ਸਿੰਘ ਜੀ।
ਹਾਂਜੀ ਹਾਂਜੀ। ਆਸਾ ਮਹਿਲਾ ਪੰਜਵਾਂ। ਸੋਇ ਰਹੀ ਪ੍ਰਭ ਖਬਰਿ ਨ ਜਾਨੀ, ਭੋਰੁ ਭਇਆ ਬਹੁਰਿ ਪਛਤਾਨੀ। ਸਾਰੀ ਜ਼ਿੰਦਗੀ ਅਹ, ਮਾਇਆ ਦੀ ਨੀਂਦ ਵਿੱਚ ਸੁੱਤੀ ਰਹੀ ਤੇ ਪ੍ਰਭ ਦੀ ਖਬਰ ਹੀ ਨਹੀਂ ਜਾਣੀ। ਜਿਹੜਾ ਸੁੱਤਾ ਹੋਇਆ ਬੰਦਾ ਕੀ ਖਬਰ ਜਾਣੇਗਾ? ਕੋਈ ਚੋਰ ਆ ਕੇ ਲੁੱਟ ਕੇ ਲਿਜਾ ਰਹੇ ਨੇ, ਪਤਾ ਚੱਲਦਾ? ਕੂਕ ਨੀਂਦ ਵਿੱਚ ਬੰਦਾ ਕੋਈ ਸੁੱਤਾ ਪਿਆ ਤੇ ਮਾਇਆ ਦੀ ਨੀਂਦ ਇੰਨੀ ਇੰਨੀ ਗਾੜ੍ਹੀ ਨੀਂਦ ਹੁੰਦੀ ਹੈ ਕਿ ਪਤਾ ਨਹੀਂ ਚੱਲਦਾ, ਚੋਰ ਲੁੱਟਦੇ ਜਾਂਦੇ ਨੇ ਤੇ ਪ੍ਰਭ ਦੀ ਖਬਰ ਨਹੀਂ ਜਾਣੀ, ਸੱਚ ਖਸਮ ਸੱਚ ਹੁਕਮ ਦੀ ਖਬਰ ਨਹੀਂ ਜਾਣੀ। ਤੇ ਸੱਚ ਹੁਕਮ ਦੀ ਖਬਰ ਜਾਣੀ ਹੁੰਦੀ ਤੇ ਮਾਇਆ ਦੀ ਨੀਂਦ ਵਿੱਚ ਮੈਂ ਕਿਉਂ ਸੌਂਦੀ? ਭੋਰ ਪਿਆ ਬਹੁਰ ਪਛਤਾਨੀ। ਫਿਰ ਜਦੋਂ ਅੰਤ ਵੇਲਾ ਆ ਗਿਆ, ਭੋਰ ਆ ਗਈ, ਅੰਤ ਵੇਲਾ ਆ ਗਿਆ ਯਾਨੀ ਕਿ ਬੁਢਾਪਾ ਆ ਗਿਆ, ਫਿਰ ਮੈਂ ਬਹੁਤ ਪਛਤਾਈ, ਬਹੁਤ ਪਛਤਾਉਂਦੀ ਹਾਂ। ਤੇ ਅਸੀਂ ਪਛਤਾਉਂਦੇ ਹੀ ਹਾਂ। ਕਹਿੰਦੇ ਨੇ, ਗੁਰਬਾਣੀ ਕਹਿੰਦੀ ਹੈ, ਅਬ ਨਾ ਭਜਸ ਭਜਸ ਕਬ ਪਾਈ, ਆਵੇ ਅੰਤ ਨਾ ਭਜਿਆ ਜਾਈ। ਆਵੇ ਅੰਤ ਦਾ ਮਤਲਬ ਬੁਢਾਪਾ ਆ ਗਿਆ, ਫਿਰ ਭਜਿਆ ਨਹੀਂ ਜਾਣਾ। ਫਿਰ ਇਸ ਲਈ ਗੁਰੂ ਸਾਹਿਬ ਕਹਿ ਰਹੇ ਨੇ, ਭੋਰ ਪਿਆ, ਜਦੋਂ ਬੁਢਾਪਾ ਆ ਗਿਆ ਮੈਂ ਬਹੁਤ ਪਛ- ਬਹੁਤ ਪਛਤਾਈ, ਜਵਾਨੀ 'ਚ ਤਾਂ ਮੈਂ ਸੁੱਤੀ ਰਹੀ। ਤੇ ਫਿਰ ਗੁਰੂ ਸਾਹਿਬ ਰਾਹ ਵਿੱਚ ਕਹਿੰਦੇ ਨੇ, ਕਰ ਕੀ ਤੂੰ ਪ੍ਰਿਯ ਪ੍ਰੇਮ ਸਹਿਜ ਮਜ ਮਨ ਅਨੰਦ ਤਰੋਰੀ। ਫਿਰ ਕਹਿ ਰਹੇ ਨੇ, ਹੇ ਸਖੀ, ਪਿਆਰੇ ਪ੍ਰਭੂ ਦੀ ਬ- ਅਹ ਪਿਆਰੇ ਅਹ ਪ੍ਰਭ ਦੀ ਪ੍ਰੇਮ ਦੀ ਸ- ਅਹ ਕਿਰਪਾ ਨਾਲ ਮੈਂ ਸਹਿਜ ਵਿੱਚ ਰਵਾਂ। ਸਹਿਜ ਮਤਲਬ ਅਡੋਲਤਾ, ਮੈਨੂੰ ਕੋਈ ਵਿਕਾਰ ਪੋ ਨਾ ਸਕੇ, ਤੰਗ ਨਾ ਕਰ ਸਕੇ, ਐਸਾ ਮੇਰੇ ਵਿੱਚ ਪ੍ਰੇਮ ਜਾਗ ਜਾਏ ਸੱਚ ਦਾ। ਮਨ ਅਨੰਦ ਤਰੋਰੀ, ਮਨ ਵਿੱਚ ਆਨੰਦ ਹੀ ਆਨੰਦ ਆ ਜਾਏ, ਕਿਉਂਕਿ ਉਹ ਇੱਕ ਆਨੰਦ ਦਾ ਇੱਕੋ ਇੱਕ ਸੋਰਸ ਹੈਗਾ, ਇੱਕੋ ਇੱਕ ਸਾਧਨ ਹੈ ਕਿ ਸੱਚ ਨਾਲ ਪਿਆਰ ਪਾ ਲਈਏ। ਸੱਚ ਨਾਲ ਪਿਆਰ ਕਦੋਂ ਪਏਗਾ? ਜਦੋਂ ਅਸੀਂ ਵਿਕਾਰਾਂ ਨੂੰ ਦੂਰ ਅਹ, ਕਰਾਂਗੇ ਆਪਣੇ ਤੋਂ, ਫਿਰ ਇੱਕ ਆਤਮਿਕ ਅਡੋਲਤਾ ਆਏਗੀ ਜਿਹੜੀ ਕਿ ਸਾਨੂੰ ਵਿਕਾਰਾਂ ਤੋਂ ਹਟਾ ਕੇ ਪ੍ਰੇਮ ਵੱਲ ਲੈ ਕੇ ਜਾਏਗੀ। ਤੇ ਜਦ ਪ੍ਰੇਮ ਆ ਗਿਆ ਤੇ ਫਿਰ ਆਨੰਦ ਆਏਗਾ ਹੀ ਆਏਗਾ। ਤੇ ਕਹਿੰਦੇ ਪ੍ਰਭ ਮਿਲਵੇ ਕੀ ਲਾਲਸਾ, ਪ੍ਰਭ ਯਾਨੀ ਕਿ ਸੱਚ ਨੂੰ ਮਿਲਣ ਦੀ ਮੇਰੇ ਵਿੱਚ ਲਾਲਸਾ ਜਾਗ ਗਈ, ਪਿਆਸ ਜਾਗ ਗਈ। ਅਸੀਂ ਪਿਆਸ ਜਗਾਣੀ ਹੈ, ਪਿਆਸ ਹੀ ਸਾਨੂੰ ਹੈਲਪ ਕਰੇਗੀ ਉਹਦੇ ਤੱਕ ਮਿਲਾਣ ਦੀ, ਸੱਚ ਨਾਲ ਮਿਲਾਣ ਦੀ। ਪ੍ਰਭ ਮਿਲਣੇ ਕੀ ਲਾਲ ਲਾਲਸਾ, ਤੇ ਜਦੋਂ ਪ੍ਰਭ ਮਿਲਣ ਦੀ ਪਿਆਸ ਜਾਗੇਗੀ ਤੇ ਆਲਸ ਦੂਰ ਹੋ ਜਾਏਗਾ, ਫਿਰ ਆਲਸ ਨਹੀਂ ਰਹੇਗਾ। ਕੋਈ ਇੱਕ ਬੜੀ ਖਬਰ ਮਿਲੇਗੀ, ਬੜਾ ਮੇਰਾ ਪਿਆਰਾ ਦੋਸਤ ਆ ਰਿਹਾ, ਤੇ ਆਲਸ ਆ ਰਿਹਾ ਸੀ ਤਿਆਰ ਹੋਣ ਤੇ, ਇੱਕਦਮ ਖ- ਫੋਨ ਆਇਆ ਵੀ ਮੇਰਾ ਪਿਆਰਾ ਦੋਸਤ ਆ ਰਿਹਾ, ਫਟਾਫਟ ਉੱਠ ਕੇ ਤਿਆਰ ਹੋ ਜਾਂਦਾ ਤੇ ਉਹਨੂੰ ਲੈਣ ਚਲਾ ਜਾਂਦਾ। ਇਹ ਆਲਸ ਜਦੋਂ ਅਹ, ਪ੍ਰਭ ਮਿਲਣ ਦੀ ਪਿਆਸ ਜਾਗਦੀ ਹੈ ਨਾ, ਫਿਰ ਆਲਸ ਚਲਾ ਜਾਂਦਾ ਹੈ। ਇਹ ਰਾਹ ਹੋਇਆ। ਹਾਂਜੀ, ਧੰਨਵਾਦ ਜੀ।
ਜੀ ਜੀ, ਧੰਨਵਾਦ। ਇਨਡਾਇਰੈਕਟ ਤੁਸੀਂ ਜਿਵੇਂ ਕਰਦੇ ਆ, ਮੈਂ ਅੱਖਰਾਂ ਦੇ ਕਰਦਾ ਅਰਥ, ਪਰ ਤੁਸੀਂ ਭਾਵ ਦੇ ਵਿੱਚ ਬਹੁਤ ਵਧੀਆ ਅਰਥ ਕੀਤੇ ਨੇ, ਧੰਨਵਾਦ ਤੁਹਾਡਾ। ਗੁਰਚਰਨ ਸਿੰਘ ਭਾਜੀ, ਤੁਸੀਂ ਵੀ ਕਰੋ।
ਮੈਂ ਅਰਥ ਤਾਂ ਠੀਕ ਹੋ ਗਿਆ ਜੀ। ਗੁਰਬਚਨ ਜੀ, ਭੋਰ ਭਇਆ ਦਾ ਕੀ ਕੀਤਾ ਤੁਸੀਂ?
ਹਾਂ, ਉਲਟਾ ਕਰਤਾ ਇਹਨਾਂ ਨੇ।
ਭੋਰ ਪਿਆ ਜਦੋਂ ਬੁਢਾਪਾ ਆ ਗਿਆ।
ਨਹੀਂ ਨਹੀਂ।
ਅੱਛਾ, ਠੀਕ ਆ। ਹਾਂ, ਕੈਪਟਨ ਸਾਹਿਬ ਨੇ ਅੰਤਮ ਸਮਾਂ ਕਰਿਆ ਸੀਗਾ ਵੀ ਜਦੋਂ ਅੰਤਮ ਸਮਾਂ ਆ ਗਿਆ।
ਚਲੋ ਉਸੇ ਦਾ।
ਤੇ ਭਾਜੀ ਭੋਰ ਦਾ ਅਰਥ ਤੇ ਦਿਨ ਚੜ੍ਹਨਾ ਹੁੰਦਾ ਨਾ, ਭੋਰ।
ਨਹੀਂ, ਉਹ ਤਾਂ ਹੋ ਗਿਆ ਨਾ ਆਖਰੀ ਅਰਥ,
ਹਾਂ,
ਭਾਵ ਅਰਥ।
ਹਾਂ, ਇਹਦਾ ਮਤਲਬ ਮੈਂ ਭਾਵ ਅਰਥ ਇਹ ਲਵਾਂ ਵੀ ਜਿੰਨੀ ਰਾਤ, ਜਿੰਨੀ ਅਵੇਸਲੇ ਸਮੇਂ ਦੇ ਵਿੱਚ ਜਿੰਨਾ ਰਾਤ ਕੱਟ ਲਈ, ਜਿੰਨਾ ਸਮਾਂ ਵਿਅਰਥ ਬਿਤਾ ਲਿਆ, ਪਰ ਜਦੋਂ ਥੋੜੀ ਸੋਚ ਲੱਗੀ, ਜਦੋਂ ਸੁਚੇਤ ਹੋਇਆ, ਮਨ ਜਾਗਿਆ, ਉਦੋਂ ਪਛਤਾਇਆ,
ਫਿਰ ਪਛਤਾਉਂਦਾ।
ਹਾਂਜੀ ਹਾਂਜੀ, ਚਲੋ ਅੱਗੇ।
ਥੋੜੀ ਸਮਝ ਆਈ ਜਦੋਂ ਪਤਾ ਲੱਗਿਆ, ਥੋੜੀ ਸਮਝ ਆਈ, ਮੈਂ ਤਾਂ ਹੋਰ ਕੰਮ ਕਰਨ ਆਇਆ ਸੀ, ਕਰਦਾ ਹੋਰ ਰਿਹਾ, ਉਦੋਂ ਪਛਤਾਉਂਦਾ ਫਿਰ।
ਹਾਂ ਹਾਂਜੀ ਹਾਂਜੀ, ਉਹੀ ਜਦੋਂ ਜਾਗੋ ਉਦੋਂ ਸਵੇਰਾ, ਹਨਾ।
ਹਾਂ ਜੀ।
ਠੀਕ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਦੋਂ ਸੱਚ ਦੀ ਵਡਿਆਈ ਜਦੋਂ ਸ਼ੁਰੂ ਹੋਈ, ਜਦੋਂ ਸੱਚ ਨਾਲ ਜੁੜੇ ਵਿਚਾਰ, ਉਦੋਂ ਅੰਮ੍ਰਿਤ ਵੇਲਾ ਹੋ ਗਿਆ, ਉਦੋਂ ਜਾਗ ਲੱਗੀ, ਉਦੋਂ ਪਛਤਾਇਆ ਬੰਦਾ ਵੀ ਉਹ ਇਹ ਤੇ ਬੜਾ ਆਨੰਦ ਇਹਦੇ ਚ ਸੱਚ ਨਾਲ, ਹਨਾ, ਆਪਾਂ ਕਿੱਥੇ ਸੁੱਤੇ ਰਹੇ।
ਕੈਪਟਨ ਸਾਹਿਬ ਨੇ ਇਦਾਂ ਦੇ ਕੀਤੇ ਸੀਗੇ,
ਹਾਂ, ਠੀਕ ਨਹੀਂ, ਉਹਨਾਂ ਨੇ ਠੀਕ ਕੀਤੀ ਸੀ।
ਰਲਦੇ ਮਲਦੇ ਨੇ, ਠੀਕ ਹੈ।
ਠੀਕ ਹੈ, ਜ ਕਰੋ ਗੁਰਬਚਨ ਸਿੰਘ ਜੀ, ਅਗਲੇ ਕਰੋ, ਦੋ ਬੰਦ ਕਰ ਲਓ।
ਹਾਂਜੀ
ਹਾਂਜੀ।
ਹਾਂਜੀ ਵੀਰ ਜੀ, ਅਗਲਾ ਪਦਾ ਹੈ ਜੀ। ਕਰ ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਕ ਖਿਸਰ ਗਿਓ ਭੂਮ ਪਰ ਡਾਰਿਓ। ਕਹਿੰਦੇ ਨੇ ਕਰ ਮਤਲਬ ਹੱਥ, ਹੱਥ ਵਿੱਚ ਅੰਮ੍ਰਿਤ, ਤੇ ਅਸੀਂ ਹੱਥ ਵਿੱਚ ਅੰਮ੍ਰਿਤ ਹੈ ਉਹਨੂੰ ਅਸੀਂ ਵਗਾ ਦਿੱਤਾ, ਉਹਦੀ ਵੈਲਿਊ ਹੀ ਨਹੀਂ ਜਾਣੀ। ਨਿਸਾਰਿਓ ਮਤਲਬ ਜਾਣ ਦਿੱਤਾ, ਅਸੀਂ ਉਹਨੂੰ ਪੀਤਾ ਨਹੀਂ। ਕਰ ਮੈਂ ਅੰਮ੍ਰਿਤ ਯਾਨੀ ਕਿ ਨਾਮ ਅੰਮ੍ਰਿਤ ਅਸੀਂ ਬੁੱਧੀ ਨਾਲ ਦਿਮਾਗ ਵਿੱਚ ਤਾਂ ਲਿਆ ਏ, ਪਰ ਹਿਰਦੇ ਵਿੱਚ ਨਹੀਂ ਉਤਾਰਿਆ, ਉੱਥੇ ਉੱਥੇ ਅਸੀਂ ਵੇਸਟ ਕਰ ਦਿੱਤਾ। ਕਰ ਮੈਂ ਅੰਮ੍ਰਿਤ ਵੇਸਟ ਕਿੱਦਾਂ ਹੁੰਦਾ? ਵੇਸਟ ਕਰਦੇ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਅੰਮ੍ਰਿਤ ਲੁੱਟ ਲੈਂਦੇ ਨੇ। ਇਸ ਲਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉਹਨੂੰ ਬਚਾਉਣਾ ਸੀ। ਇਸ ਦੇਹੀ ਮੇ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ, ਇਹ ਲੁੱਟ ਲੈਂਦੇ ਨੇ, ਤੇ ਉਸ ਤੋਂ ਬਚਾਉਣਾ ਸੀ। ਹੱਥ ਵਿੱਚ ਅੰਮ੍ਰਿਤ ਸੀ ਤੇ ਅਸੀਂ ਉਹਨੂੰ ਉਹਨਾਂ ਦੇ ਹੱਥੋਂ ਲੁਟਵਾ ਲਿਆ। ਆਣ ਨਿਸਾਰਿਓ, ਖਿਸਰ ਗਿਓ ਭੂਮ ਪਰ ਡਾਰਿਓ। ਕਹਿੰਦੇ ਨੇ ਉਹ ਜਿਹੜਾ ਅੰਮ੍ਰਿਤ ਸੀ ਉਹ ਖਿਸਕ ਗਿਆ ਹੱਥੋਂ, ਕਿਉਂਕਿ ਟਾਈਮ ਸਿਰ ਉਹਦੀ ਵੈਲਿਊ ਜਾਣੀ ਨਹੀਂ। ਹੁਣ ਸਾਡੇ ਅੰਦਰ ਕਿੰਨੀ ਅਹ ਬੁੱਧੀ ਹੁੰਦੀ ਹੈ, ਕਿੰਨਾ ਅਸੀਂ ਉਹਦੇ ਨਾਮ ਬਾਣੀ ਵੱਲ ਅਗਰ ਲਾਉਂਦੇ ਤੇ ਕਿੰਨਾ ਫਾਇਦਾ ਹੋਣਾ ਸੀ। ਅਸੀਂ ਕਿਸੇ ਹੋਰ ਕੰਮਾਂ ਹੀ ਲਾਤਾ ਉਸ ਬੁੱਧੀ ਨੂੰ, ਤੇ ਉਹ ਕੀ ਹੋਇਆ? ਅਹ ਖਿਸਰ ਗਿਓ ਭੂਮ ਪਰ ਡਾਰਿਓ, ਯਾਨੀ ਕਿ ਇੱਕ ਕਿਸਮ ਦਾ ਅਸੀਂ ਜ਼ਮੀਨ ਵਿੱਚ ਪਾ ਦਿੱਤਾ, ਗਿਰਾ ਦਿੱਤਾ। ਤੇ ਫਿਰ ਕਹਿੰਦੇ ਨੇ ਅਗਲੇ ਪਦੇ 'ਚ ਕਹਿੰਦੇ ਨੇ, ਸਾਧ ਮੋਹਿ ਲਾਦੀ ਅੰਕਾਰੇ, ਕਹਿੰਦੇ ਨੇ ਮੈਂ ਕਿਸ ਤਰ੍ਹਾਂ ਗਵਾ ਦਿੱਤਾ ਹੈ ਅੰਮ੍ਰਿਤ ਨੂੰ ਸਵਾਦਾਂ ਵਿੱਚ ਆ ਕੇ, ਨਿੰਦਿਆ ਦਾ ਸਵਾਦ, ਖਾਣ ਪੀਣ ਦਾ ਸਵਾਦ ਤੇ ਮਾਇਆ ਦਾ ਸਵਾਦ, ਮਾਇਆ ਕਮਾਉਣ ਦਾ ਸਵਾਦ, ਮਾਇਆ ਸਾਧ ਮੋਹ, ਮੋਹ ਦਾ ਸਵਾਦ, ਮੋਹ ਲੈ ਲਿਆ, ਮੋਹ ਪਾਲ ਬੈਠੇ ਬੱਚਿਆਂ ਨਾਲ, ਆਪਣੇ ਸਪਾਊਸ ਨਾਲ, ਜੀਵਨ ਸਾਥੀ ਨਾਲ ਮੋਹ ਪਾਲ ਬੈਠੇ। ਲਾਦੀ ਹੰਕਾਰੇ, ਹੰਕਾਰ ਲੱਦ ਲਿਆ, ਹੰਕਾਰ ਨਾਲ ਭਰ ਗਏ। ਇਹ ਸਵਾਦ ਜਿਹੜੇ ਨੇ ਮੋਹ ਵੇ, ਇਹ ਜਿਹੜੇ ਨੇ ਹੰਕਾਰ ਨਾਲ ਅੰਦਰ ਭਰਿਆ ਜਾਂਦਾ ਹੰਕਾਰ ਨਾਲ। ਫਿਰ ਕਹਿੰਦੇ ਨੇ ਦੋਸ਼ ਨਾਹੀ ਪ੍ਰਭ ਕਰਨੇ ਹਾਰੇ, ਫਿਰ ਸਿਰਜਣਹਾਰ ਪ੍ਰਭੂ ਨੂੰ ਉਹ ਦੋਸ਼ ਦਿੰਦਾ, ਉਹਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਗਲਤੀ ਸਾਡੇ ਅੰਦਰ ਬੁੱਧੀ ਦੀ ਹੈ, ਸਾਡੇ ਮਨ ਦੀ ਹੈ, ਮਨ ਸਾਡਾ ਵਿਗੜ ਗਿਆ ਸੀ ਤੇ ਅਸੀਂ ਦੋਸ਼ ਦਿੰਦੇ ਹਾਂ ਉਸਨੂੰ। ਗੁਰਬਾਣੀ ਕਹਿੰਦੀ ਹੈ ਕਿਸੇ ਨੂੰ ਦੋਸ਼ ਦੇਣਾ ਹੀ ਨਹੀਂ, ਆਪਣੇ ਨੂੰ ਦੋਸ਼ ਦੇਣਾ, ਆਪਣੇ ਕਰਮਾਂ ਨੂੰ ਦੋਸ਼ ਦੇਣਾ ਜਿਹੜੇ ਮੈਂ ਕੀਤੇ ਮਨ ਦੇ ਕਹਿਣੇ ਤੇ ਆ ਕੇ। ਦੋਸ਼ ਨਹੀਂ ਪ੍ਰਭ ਕਰਨੇ ਹਾਰੇ, ਸਾਧ ਸੰਗ ਮਿਟੇ ਭਰਮ ਅੰਧਾਰੇ। ਹੁਣ ਉਹਦਾ ਇਲਾਜ ਵੀ ਹੈ, ਜੇ ਵਿਗੜਿਆ ਗਿਆ, ਗੁਰਬਾਣੀ ਕਹਿੰਦੀ ਹੈ ਅਜੂ ਕੁਛ ਵਿਗੜਿਓ ਨਾਹੀ, ਕਹਿੰਦੇ ਸਾਧ ਸੰਗ ਮਿਟੇ ਭਰਮ ਅੰਧਾਰੇ, ਸਾਧ ਸੰਗ ਕਰ ਤੇ ਜਿੰਨੇ ਭਰਮ ਨੇ ਸਾਰੇ ਮਿਟ ਜਾਣਗੇ, ਬਸ਼ਰਤੇ ਉਹ ਸਹੀ ਮਾਇਨੇ ਸਾਧ ਸੰਗ ਹੋਏ। ਸਾਨੂੰ ਭੁਲੇਖਾ ਲੱਗ ਜਾਂਦਾ ਕਿ ਅਸੀਂ ਸ਼ਬਦ ਵਿਚਾਰ ਕਰ ਲਈ, ਉਹ ਅਰਥਾਂ ਦੇ ਅਨਰਥ ਹੋ ਗਏ, ਕੁਛ ਅਰਥ ਜਿਹੜੇ ਬੇਅਰਥੀ ਜੇ ਹੋ ਗਏ, ਕੋਈ ਢੰਗ ਦੇ ਅਰਥ ਨਹੀਂ ਹੋਏ, ਤੇ ਅਸੀਂ ਸੋਚਿਆ ਅਸੀਂ ਸਾਧ ਸੰਗ ਕਰ ਲਏ। ਸਾਧ ਸੰਗ ਇਹ ਸਹੀ ਮਾਇਨੇ ਵਿੱਚ ਗੁਰਬਾਣੀ ਦੇ ਅਰਥ ਹੋ ਜਾਣ ਤੇ ਅਸੀਂ ਉਹਨੂੰ ਘਰ ਜਾ ਕੇ ਵਿਚਾਰੀਏ ਤੇ ਉਹ ਉੱਥੇ ਕਰੀਏ ਅਹ ਮਨੁੱਖਾਂ ਦੀ ਸੰਗਤ, ਗੁਰਬਾਣੀ ਦਾ ਜਿਹੜਾ ਜਿੱਥੇ ਨਾਮ ਲਿਆ ਜਾ ਰਿਹਾ, ਸੱਚ ਦੀ ਵਿਚਾਰ ਹੋ ਰਹੀ ਹੈ, ਫਿਰ ਘਰ ਆ ਕੇ ਉਹਨੂੰ ਘੋਟੀਏ, ਉਹ ਵੇ ਸਾਧ ਸੰਗ, ਮਿਟੇ ਭਰਮ ਅੰਧਾਰੇ, ਸਾਰੇ ਭਰਮ ਮਿਟ ਜਾਣਗੇ। ਉਹ ਭਰਮ ਹੀ ਸਾਡੇ ਪਰੇਸ਼ਾਨੀ ਦੀ ਜੜ ਹੈ। ਭਰਮ ਕੀ ਹੈ? ਜੋ ਠੀਕ ਹੈ ਉਹਨੂੰ ਗਲਤ ਮੰਨਣਾ, ਜੋ ਗਲਤ ਹੈ ਉਹਨੂੰ ਠੀਕ ਮੰਨਣਾ, ਇਹ ਭਰਮ ਹੈ। ਇਹ ਵੀ ਭਰਮ ਹੈ ਕਿ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਸਾਡੇ 'ਚ ਬੜਾ ਦਿਮਾਗ ਹੈ, ਅਸੀਂ ਬੜੇ ਸਿਆਣੇ ਹੁੰਦੇ ਹਾਂ, ਇਹ ਵੀ ਭਰਮ ਹੈ। ਗੁਰਬਾਣੀ ਕਹਿੰਦੀ ਹੈ ਨਾ ਕੋ ਮੂਰਖ ਨਾ ਕੋ ਸਿਆਣਾ। ਸਾਡੇ ਵਿੱਚ ਮੂਰਖਤਾ ਵੀ ਹੈ, ਸਾਡੇ ਵਿੱਚ ਸਿਆਣਪ ਵੀ ਹੈ, ਪਰ ਅਸੀਂ ਸਮਝਦੇ ਹਾਂ ਅਸੀਂ ਮੂਰਖਤਾ ਤਾਂ ਹੈ ਹੀ ਨਹੀਂ ਸਾਡੇ ਵਿੱਚ, ਅਸੀਂ ਸਿਆਣੇ ਹਾਂ, ਤੇ ਇਹ ਭਰਮ ਹੈ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਫਿਰ ਜਦੋਂ ਅੰਧਾ ਭਰਮ ਮਿਟ ਗਿਆ ਸਾਧ ਸੰਗਤ ਦੀ ਸਹਾਇਤਾ ਨਾਲ, ਫਿਰ ਹੇ ਨਾਨਕ ਸਿਰਜਣਹਾਰ ਪ੍ਰਭੂ ਜਿਹੜਾ ਹੈ, ਯਾਨੀ ਕਿ ਸਿਰਜਣਹਾਰ ਜਿਹੜਾ ਸੱਚ ਹੈ, ਉਹ ਆਪਣੇ ਨਾਲ ਜੋੜ ਲੈਂਦਾ, ਆਪਣੇ ਚਰਨਾਂ ਵਿੱਚ ਨਿਵਾਸ ਕਰਾ ਦਿੰਦਾ। ਧੰਨਵਾਦ ਜੀ।
ਅਹ ਬਹੁਤ ਵਧੀਆ ਜੀ, ਤੁਸੀਂ ਵਿਆਖਿਆ ਕੀਤੀ ਆ। ਤੇ ਜਿਹੜਾ ਤੁਸੀਂ ਪ੍ਰਮਾਣ ਪਾਇਆ ਜਿਹੜਾ, ਉਹ ਕਿਹੜਾ ਹੁਣੇ ਪਾਇਆ ਸੀ ਭਰਮ ਦਾ?
ਅਹ
ਨਾ ਕੋ ਨਾ ਕੋ ਮੂਰਖ ਨਾ ਕੋ ਸਿਆਣਾ।
ਹਾਂਜੀ ਹਾਂਜੀ, ਅਸੀਂ ਆਪਣੇ ਆਪ ਨੂੰ ਬੜਾ ਸਿਆਣਾ ਸਮਝਦੇ ਹਾਂ।
ਹਾਂ, ਨਾ ਕੋ ਮੂਰਖ ਨਾ ਕੋ ਸਿਆਣਾ।
ਅੱਛਾ, ਇਹ ਖੈਰ ਮੈਨੂੰ ਲੱਗਦਾ ਵੀ ਪੰਕਤੀ ਜਦੋਂ ਆਪਾਂ ਸਾਹਮਣੇ ਰੱਖਾਂਗੇ ਜਾਂ ਹੁਣੇ ਬਾਅਦ ਚ ਰੱਖ ਲੈਂਦੇ ਹਾਂ, ਵੇਖਦੇ ਹਾਂ ਤੇ ਇਹਦੀ ਆਪਾਂ ਕਰ ਲੈਣੇ ਆ। ਗੁਰਚਰਨ ਸਿੰਘ ਭਾਈ ਤੁਸੀਂ ਕਰ ਦਿਓ, ਕਰੋਗੇ ਤੁਸੀਂ ਦੂਸਰੇ ਪਦੇ ਤੋਂ? ਜਿਸ ਹੈਗੇ ਗੁਰਚਰਨ ਸਿੰਘ ਭਾਈ ਅਨਮਿਊਟ ਕਰਿਓ। ਰਘਬੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਵੀਰ ਜੀ।
ਹਾਂ, ਜੇ ਗੁਰਚਰਨ ਸਿੰਘ ਭਾਜੀ ਖੋਲੋ, ਅਨਮਿਊਟ ਕਰੋ ਤੁਸੀਂ, ਅਨਮਿਊਟ ਤਾਂ ਹੈਗੇ ਆ ਮੇਰਾ ਖਿਆਲ ਏ, ਨਹੀਂ ਕਿਤੇ ਜਾਂ ਬਿਜੀ ਹੋ ਗਏ। ਠੀਕ ਆ, ਸ਼ਬਦ ਬਹੁਤ ਵਧੀਆ ਅਰਥ ਹੋ ਗਏ ਨੇ। ਕਰ ਮੈਂ ਅੰਮ੍ਰਿਤ ਹੱਥਾਂ ਵਿੱਚ ਅੰਮ੍ਰਿਤ ਹੈਗਾ ਫੜਿਆ, ਜਿੱਦਾਂ ਆਪਾਂ ਕਹਿੰਦੇ ਵੀ ਬਿਲਕੁਲ ਕਿਤੇ ਦੂਰ ਨਹੀਂ ਸੀ, ਹੱਥਾਂ 'ਚ ਹੀ ਪਿਆ ਚੀਜ਼ ਪਈ ਹੋਵੇ, ਪਰ ਆਪਾਂ ਥੱਲੇ ਸੁੱਟਦੇ ਆ, ਉਹਦੀ ਬੇਕਦਰੀ ਕਰੀ ਆਣ ਨਿਸਾਰਿਓ। ਆਤਮਿਕ ਜੀਵਨ ਦੇ ਵਾਲਾ ਜਿਹੜਾ ਆਤਮਿਕ ਗਿਆਨ ਆ, ਉਹ ਜੋ ਬ੍ਰਹਮੰਡੇ ਸੋਈ ਪਿੰਡੇ ਨਾਲ ਹੀ ਵਸਦਾ, ਤੇ ਪਰ ਆਪਾਂ ਉਹਦੀ ਬੇਕਦਰੀ, ਆਪਾਂ ਉਹਦੀ ਕੀਮਤ ਨਹੀਂ ਪਾਈ। ਆਪਾਂ ਜੋ ਕਸਤੂਰੀ ਮਿਰਗ ਨਾ ਜਾਣੇ ਭਰਮਤਾ ਭਰਮ ਫੈਲਾਇਆ, ਬਾਹਰ ਹੀ ਭਰਮੀ ਜਾ ਰਹੇ ਹਾਂ, ਤੇ ਇਹ ਆਪਾਂ ਖੰਡਾ ਦਿੱਤਾ ਜਾਂ ਆਪਾਂ ਹੱਥੋਂ ਛੱਡਤਾ, ਇਹ ਜਮ ਹਨਾ ਆਪਣੇ ਹੱਥ ਨਹੀਂ ਲੱਗਿਆ। ਖਿਸਰ ਗਇਓ ਭੂਮ ਪਰ ਡਾਰਿਓ, ਖਿਸਰ ਗਇਓ ਹੱਥਾਂ ਚੋਂ ਨਿਕਲ ਗਿਆ। ਇਹ ਉੱਦਾਂ ਇੱਕ ਉਦਾਹਰਣ ਦਿੱਤੀ ਹੈ, ਇੱਦਾਂ ਹੱਥਾਂ ਚੋਂ ਅੰਮ੍ਰਿਤ ਨਹੀਂ ਨਿਕਲਦਾ। ਇਹ ਆਤਮ ਆਤਮਿਕ ਜੀਵਨ ਦੀ ਜਿਹੜੀ ਸੂਝ ਆ, ਇਹ ਗੁਰੂ ਗਿਆਨ ਦੇ ਰਾਹੀਂ ਮਿਲਣੀ ਸੀ। ਆਪਾਂ ਗਿਆਨ ਗਿਆਨ ਲਿਆ ਹੀ ਨਹੀਂ, ਗਿਆਨ ਦੇ ਸਨਮੁਖ ਹੀ ਨਹੀਂ ਹੋਏ, ਤੇ ਇਸ ਤਰ੍ਹਾਂ ਹੀ ਜਿੱਦਾਂ ਆਪਾਂ ਵਿਅਰਥ ਜੀਵਨ ਗਵਾ ਲਿਆ। ਇੱਕ ਜਿਹੜਾ ਇਹ ਇੱਥੇ ਅਰਥ ਆਏਗਾ, ਭਾਵ ਆਏਗਾ। ਸਾਧ ਮੋਹ, ਸਾਹ ਸਵਾਦ ਜਿਹੜਾ ਜਿਹੜਾ ਕਿਸੇ ਤਰ੍ਹਾਂ ਦਾ ਰਸ ਆ, ਉਹਦੇ ਵਿੱਚ ਜਾਂ ਮਾਇਆ ਦੇ ਮੋਹ ਵਿੱਚ ਲੱਦੀ ਹੰਕਾਰੇ ਦਾ ਭਾਵ ਵਾਧੂ ਦੇ ਬੋਝ ਜਿਹੜੇ ਸਵਾਦਾਂ ਦੇ, ਰਸਾਂ ਕਸਾਂ ਦੇ, ਮਾਇਆ ਦੇ ਕਿਸੇ ਮੋਹ ਦੇ ਵਿੱਚ, ਮਾਇਆ ਦੇ ਮੋਹ ਤੋਂ ਬਾਅਦ ਸਾਰਾ ਕੁਛ ਹੀ ਇਹ ਮਾਇਆ ਦੂਜਾ ਭਾਵ ਹੀ ਆ, ਉਹਦੇ 'ਚ ਮਨੁੱਖ ਜਿਹੜਾ ਆ ਉਹਦੇ ਨਾਲ ਲੱਦਿਆ ਹੋਇਆ ਵਾ, ਭਾਵ ਭਾਰ ਥੱਲੇ ਦੱਬਿਆ ਹੋਇਆ ਵਿਕਾਰਾਂ ਦੇ, ਹੰਕਾਰ ਦੇ ਵਿੱਚ ਰਹਿੰਦਾ। ਦੋਸ਼ ਨਹੀਂ ਪ੍ਰਭ, ਪ੍ਰਭ ਕਰਨੇ ਹਾਰੇ। ਪਰ ਇੱਥੇ ਹੁਣ ਦੋਸ਼ ਜਿਹੜਾ ਆ ਨਾ, ਉਸ ਪ੍ਰਭ ਸਿਸਟਮ ਨੂੰ, ਸੱਚ ਹੁਕਮ ਨਿਯਮ ਨਿਜ਼ਾਮ ਸਿਸਟਮ ਸਿਧਾਂਤ ਕੁਦਰਤ ਦੇ ਵਿੱਚ ਜੋ ਵਿਆਪਕ ਸੱਚ ਹੁਕਮ ਹੈ, ਉਹਨੂੰ ਕੋਈ ਦੋਸ਼ ਨਹੀਂ। ਕਰਨਹਾਰ ਜੋ ਇਹ ਕਰਤਾ, ਜੋ ਇੱਕ ਕੁਦਰਤੀ ਨਿਜ਼ਾਮ ਜਾਂ ਕੁਦਰਤੀ ਜੋ ਹੁਕਮ ਹੈ, ਉਹਨੂੰ ਕੋਈ ਦੋਸ਼ ਨਹੀਂ। ਹੁਕਮ ਤੇ ਹੁਕਮ ਹੈ, ਉਹਨੇ ਵਾਪਰਨਾ ਆ, ਉੱਥੇ ਕੋਈ ਕੋਈ ਗੁੰਜਾਇਸ਼ ਨਹੀਂ ਗੀ। ਜਿਸ ਤਰ੍ਹਾਂ ਦਾ ਕਰਮ ਕਰੋਗੇ ਉਸ ਤਰ੍ਹਾਂ ਦਾ ਰਿਜ਼ਲਟ ਆਏਗਾ। ਸਾਧ ਸੰਗ ਮਿਟੇ ਭਰਮ ਅੰਧਾਰੇ, ਤੇ ਸਾਧ ਸੰਗਤ, ਗੁਰੂ ਸਾਧ ਹੁੰਦਾ ਹੈ, ਗੁਰੂ ਦੀ ਸੰਗਤ ਕਰਕੇ, ਗੁਰੂ ਗਿਆਨ ਆ, ਗਿਆਨ ਦੀ ਸੰਗਤ ਕਰਕੇ, ਗਿਆਨ ਦੀ ਸੰਗਤ ਵਿੱਚ ਆ ਕੇ ਮਿਟ ਗਏ ਕੀ ਭਰਮ ਜਿਹੜੇ ਭੁਲੇਖੇ। ਭਾਜੀ ਨੇ ਵੀ ਕਿਹਾ ਆਪਣੇ ਆਪ ਨੂੰ ਉਸ ਅਕਾਲ ਪੁਰਖ ਤੋਂ ਵੱਖਰਾ ਸਮਝ ਲੈਣਾ, ਇਹ ਵੀ ਇੱਕ ਵੱਡਾ ਭਰਮ ਆ ਵੀ ਉਹ ਕਿਤੇ ਵੱਖਰਾ ਆ, ਵਿੱਚ ਆਪਣੇ ਅੰਦਰ ਉਹਦੀ ਘਾਟ ਜਿਹੜੀ ਆਪ ਹੀ ਪਾਈ ਹੋਈ ਆ, ਮਹਿਸੂਸ ਨਹੀਂ ਕਰ ਰਹੇ। ਹੁਕਮ ਰੂਪ ਚ, ਨਿਯਮ ਰੂਪ ਚ, ਸੱਚ ਸਿਧਾਂਤ ਦੇ ਰੂਪ ਚ, ਜਾਂ ਸੱਚ ਅੰਦਰ ਪ੍ਰਗਟ ਹੋ ਸਕਦਾ ਆ, ਆਪਾਂ ਕਰ ਨਹੀਂ ਪਾ ਰਹੇ, ਅਗਿਆਨਤਾ 'ਚ ਆ।
ਅੰਧਿਆਰੇ ਅੰਧਾਰੇ, ਅਗਿਆਨਤਾ 'ਚ ਆ, ਅੰਨੇ ਆ। ਤੇ ਨਾਨਕ ਮੇਲੀ ਸਿਰਜਣਹਾਰੇ, ਪਰ ਇਹ ਨਾਨਕ ਆਖ ਮੇਲੀ ਮੇਲ ਲੈਂਦਾ ਹੈ, ਸਿਰਜਣਹਾਰੇ ਨੇ ਮੇਲ ਲਈ, ਮੈਨੂੰ ਮੇਲੀ, ਮੈਨੂੰ ਮੇਲ ਲਿਆ। ਆਪਾਂ ਕਹਿ ਸਕਦੇ ਹਾਂ ਸਿਰਜਣਹਾਰੇ ਨੇ ਜਦੋਂ ਸੱਤ ਦੀ ਸੰਗਤ ਕੀਤੀ, ਜਦੋਂ ਭਰਮ ਮਿਟਿਆ, ਅਗਿਆਨਤਾ ਦੂਰ ਹੋਈ, ਤਾਂ ਸੱਚ ਦੇ ਨਾਲ ਮਿਲਾਪ ਹੋ ਗਿਆ। ਗੁਰਚਰਨ ਸਿੰਘ ਭਾਜੀ ਆ ਗਏ ਹੋ? ਕਿਸੇ ਵੀਰ ਦਾ ਕੋਈ ਸਵਾਲ?
ਹਾਂਜੀ ਹਾਂਜੀ ਹਾਂਜੀ।
ਮੈਂ ਕਰਨੀ ਹੈ ਇੱਥੇ ਵਿਚਾਰ, ਤੁਸੀਂ ਹੋਰ ਕੋਈ ਪੱਖ ਦਿਓ ਆਪਣਾ ਦੇਣਾ ਤਾਂ। ਮੈਂ ਇੱਕ ਸ਼ਬਦ ਹੋਰ ਅਗਰ ਨਹੀਂ ਤੇ ਫਿਰ ਕਰ ਲਾਂਗੇ, ਨਹੀਂ ਅਗਰ ਇੱਥੇ ਲਾਉਣੀ ਆ ਤਾਂ ਵੇਖ ਲਓ, ਇੱਕ ਸ਼ਬਦ ਛੋਟਾ ਹੀ ਅਗਲਾ ਵੀ।
ਬਸ ਠੀਕ ਹੈ, ਵੈਸੇ ਮੈਂ ਤਾਂ ਗੁਰਬਚਨ ਸਿੰਘ ਨੇ ਕਰ ਲਿਆ ਆਖਰੀ ਪਤਾ।
ਹਾਂ ਕਰ ਲਿਆ ਜੀ ਉਹਨਾਂ ਨੇ, ਸਾਰਾ ਕਰ ਲਿਆ ਉਹਨਾਂ ਨੇ।
ਅੱਛਾ ਅੱਛਾ, ਚਲੋ ਵਧੀਆ।
ਤੁਸੀਂ ਕਰਨੇ ਤਾਂ ਕਰ ਲਓ ਭਾਵ।
ਹਾਂਜੀ। ਅਹ ਕਰਮੇ ਅੰਮ੍ਰਿਤ ਆਣ ਨਿਸਾਰਿਓ, ਹਿਸਰ ਗਇਓ ਭੂਮ ਪਰ ਡਾਰਿਓ। ਇੱਕ ਤਾਂ ਸਾਡੇ ਕਰ ਹੁੰਦੇ ਨੇ ਬਾਹਰ, ਬਾਹਰ ਜਿਹੜਾ ਅੰਮ੍ਰਿਤ ਸਾਨੂੰ ਮਿਲਿਆ ਪਾਣੀ, ਅਸੀਂ ਜਿਵੇਂ ਉਂਗਲਾਂ ਦੋਏ ਹੱਥ ਜੋੜ ਕੇ ਜਦੋਂ ਲੈਂਦੇ ਆ, ਉਹ ਦੋਏ ਹੱਥ ਜੋੜ ਕੇ ਲੈਣਾ, ਉਹ ਅੰਮ੍ਰਿਤ ਬਾਹਰ ਅਸੀਂ ਲੈਂਦੇ ਆ, ਉਹ ਕਹਿੰਦੇ ਹੱਥ ਛੱਡ ਢਿੱਲੇ ਕਰਤੇ ਤੇ ਡੋਲਤਾ, ਖਿਸਰ ਗਇਓ ਭੂਮ ਪਰ ਡਾਰਿਓ, ਭੂਮੀ ਤੇ ਹੇਠਾਂ ਮਿੱਟੀ 'ਚ ਰੁਲ ਗਿਆ।
ਹੂੰ
ਹਾਂਜੀ। ਇਸੇ ਤਰ੍ਹਾਂ ਹੀ ਕਹਿੰਦੇ ਸਾਡਾ ਜਿਹੜਾ ਅੰਦਰਲੇ ਹੱਥ ਨੇ ਮਨ ਦਾ ਚਿੱਤ, ਉਹਨਾਂ ਨੂੰ ਕਰ ਕਹਿੰਦੇ ਨੇ, ਦੋਏ ਕਰ ਜੋੜ ਕਰੂੰ ਅਰਦਾਸ। ਜਦੋਂ ਮਨ ਨਾਲ ਚਿੱਤ ਜੋੜ ਕੇ ਅਰਦਾਸ ਕਰਦੇ ਆ, ਦੋਏ ਜੁੜ ਕੇ ਅਰਦਾਸ ਕਰਦੇ ਆ, ਤੁਧ ਭਾਵਨਾ ਤਾਂ ਆਵੇ ਰਾਸ, ਉਦੋਂ ਅਰਦਾਸ ਪ੍ਰਵਾਨ ਹੋ ਜਾਂਦੀ ਆ। ਇਸੇ ਤਰ੍ਹਾਂ ਕਹਿੰਦੇ ਕਰਮੇ ਅੰਮ੍ਰਿਤ, ਦੋਏ ਮਨ ਨਾਲ ਚਿੱਤ ਨੇ ਜੁੜ ਜਦੋਂ ਇਕੱਠੇ ਹੋ ਕੇ ਅੰਮ੍ਰਿਤ ਲਿਆ, ਪਰ ਉਹਨੇ ਲਿਆ ਨਹੀਂ, ਇੱਧਰੋਂ ਸੁਣਿਆ, ਸੁਣ ਕੇ ਅੰਦਰ ਹਿਰਦੇ 'ਚ ਨਹੀਂ ਵਸਾਇਆ। ਸੁਣਿਆ ਮੰਨਿਆ, ਮਨ ਕੀਤਾ ਭਾਉ ਕਰਨਾ ਸੀ, ਮੰਨਿਆ ਨਹੀਂ ਹੈ, ਸੁਣ ਤਾਂ ਲਿਆ, ਲੈ ਤਾਂ ਲਿਆ ਕਰਾਂ ਦੇ ਵਿੱਚ ਮਨ ਨੇ ਲੈ ਕੇ ਲੈ ਲਿਆ, ਅੰਦਰ ਗ੍ਰਹਿਣ ਨਹੀਂ ਕੀਤਾ, ਹਿਰਦੇ 'ਚ ਨਹੀਂ ਵਸਾਇਆ, ਉਹ ਵਸਾਰਤਾ ਐਵੇਂ ਹੀ, ਨਿਸਾਰਤਾ, ਸਿੱਟ ਗਿਆ, ਛੱਡ ਚਲੋ ਹੋਊਗੀ, ਇਹਨੂੰ ਕਿਹੜਾ ਮੰਨੂਗਾ, ਉਹ ਤਾਂ ਗੁਰੂ ਨਾਨਕ ਇਹ ਕਰ ਗਿਆ, ਕਬੀਰ ਇਹ ਕਰ ਗਿਆ, ਸਾਤੋਂ ਕਿੱਥੇ ਹੋਣੀ ਹੈ, ਇੱਦਾਂ ਦੀਆਂ ਗੱਲਾਂ ਕਰਕੇ ਖਿਸਰ ਗਇਓ ਭੂਮ ਪਰ ਡਾਰਿਓ, ਛੱਡਤਾ। ਉਹਦਾ ਮਤਲਬ ਵੈਲਿਊ ਨਹੀਂ ਜਾਣੀ, ਕੀਮਤ ਨਹੀਂ ਜਾਣੀ। ਸਾਧ ਮੋਹ ਲਾਦੀ ਹੰਕਾਰੇ, ਦੋਸ਼ ਨਹੀਂ ਪ੍ਰਭ ਕਰਨਾ ਹਾਰੇ। ਆਪ ਤਾਂ ਫਸਿਆ ਹੋਇਆ ਮਾਇਆ ਮੋਹ ਦੇ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ, ਹੰਕਾਰ ਨਾਲ ਪੂਰਾ ਤੁੰਨਿਆ ਪਿਆ, ਆਕੜਿਆ ਪਿਆ, ਹੰਕਾਰ ਨਾਲ, ਮੋਹ ਨਾਲ ਲੱਦਿਆ ਹੋਇਆ, ਮਾਇਆ ਦੇ ਮੋਹ 'ਚ ਫਸਿਆ ਹੋਇਆ।
ਹੂੰ
ਦੋਸ਼ ਨਹੀਂ ਪ੍ਰਭ ਕਰਨੇ ਹਾਰ, ਕਰਨੇ ਹਾਰ ਨੂੰ ਦੋਸ਼ ਦਿੰਦਾ, ਉਹਨੇ ਐਂ ਨਹੀਂ ਕੀਤਾ, ਮੈਂ ਤਾਂ ਬਥੇਰੀਆਂ ਅਰਦਾਸਾਂ ਕੀਤੀਆਂ। ਅਰਦਾਸ ਕਰਕੇ ਉੱਤੇ ਅਮਲ ਵੀ ਕਰਨਾ ਸੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਨਾਮ ਦਾਨ, ਉਹ ਲੈਣਾ ਸੀ, ਉਹਦੇ ਲੈਣ ਵਾਸਤੇ ਉੱਦਮ ਕਰਨਾ ਪੈਣਾ ਸੀ, ਪੜ੍ਹਨਾ ਪੈਣਾ ਸੀ, ਸੁਣਨਾ ਪੈਣਾ ਸੀ, ਵਿਚਾਰ ਕਰਨੀ ਪੈਣੀ ਸੀ, ਵਿਚਾਰ ਕਰਕੇ ਅਮਲ ਕਰਨਾ ਪੈਣਾ ਸੀ, ਅਮਲ ਕਰਕੇ ਪ੍ਰਾਪਤ ਹੋਣੀ ਸੀ। ਉਹ ਤਾਂ ਕੁਛ ਵੀ ਨਹੀਂ ਕੀਤਾ। ਕਹਿੰਦਾ ਮੈਨੂੰ ਦਿੱਤਾ ਨਹੀਂ, ਮੈਂ ਤਾਂ ਬਥੇਰੀਆਂ ਅਰਦਾਸਾਂ ਗੁਰਦੁਆਰੇ ਜਾਂਦਾ, ਮੈਂ ਰੋਜ਼ ਤੁਰ ਕੇ ਪਾਠ ਵੀ ਕਰਦਾ, ਮੈਂ ਰੋਜ਼ ਸਵੇਰੇ ਉੱਠ ਕੇ। ਇਸ ਤਰ੍ਹਾਂ ਦੀ ਜਿਹੜੀ ਪੂਰੀ ਕਰਨੀ ਆ, ਅੰਦਰੋਂ ਤਾਂ ਕੀਤਾ ਨਹੀਂ, ਬਾਹਰੋਂ ਬਾਹਰੋਂ ਕੀਤਾ। ਕਰਨੇ ਹਰ ਦੋਸ਼ ਦਿੰਦਾ, ਦੱਦਾ ਦੋਸ਼ ਨਾ ਦੇਈ ਕਿਸੈ, ਦੋਸ਼ ਕਰਮਾਂ ਆਪਣੇ ਤੇਰੇ ਕਰਮ ਜਿਹੜੇ ਤੂੰ ਕਰਮ ਕਰਦਾ, ਜਿਹੜੀ ਤੂੰ ਮਿਹਨਤ ਕਰਦਾ, ਉਹ ਮਿਹਨਤ ਕਿੱਧਰਲੇ ਪਾਸੇ ਨੂੰ ਕਰਦਾ? ਉਹ ਕਾਮ ਕ੍ਰੋਧ ਲੋਭ ਹੰਕਾਰ ਵਧਾਉਣਾ ਕਿ ਘਟਾਉਣਾ? ਹੰਕਾਰ ਹਉਮੈ ਤਾਂ ਪੱਠੇ ਪਾਉਂਦਾ, ਨਾਲ ਕਰਦਾ ਘੱਟ, ਗਿਣਾਉਂਦਾ ਵੱਧ, ਰੌਲਾ ਵੱਧ ਪਾਉਂਦਾ। ਤੇ ਇਸ ਕਰਕੇ ਕਹਿੰਦੇ ਉਹ ਤੇਰਾ ਜਿਹੜੀ ਹੈਗੀ ਉਹ ਕਰਨ ਰਿਹਾ ਦਾ ਕਰਤਾਰ ਦਾ ਦੋਸ਼ ਨਹੀਂ, ਦੋਸ਼ ਤੇਰਾ ਆਪਣਾ ਹੀ ਹੈ।
ਹਾਂਜੀ ਹਾਂਜੀ ਕਰਦਾ ਸਹੀ ਆ ਜਾਓ।
ਦੋਸ਼ ਨਹੀਂ ਪ੍ਰਭ ਕਰਨੇ ਹਾਰੇ, ਸਾਧ ਸੰਗ ਮਿਟੈ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣ ਹਾਰੇ। ਸਾਧ ਸੰਗ ਦੇ ਨਾਲ ਕਹਿੰਦੇ, ਸਾਧ ਸੰਗ ਜਦੋਂ ਕਰਦਾ, ਜਦੋਂ ਚਿੱਤ ਦਾ ਜੁੜ ਕੇ ਅੰਦਰ ਜੁੜ ਕੇ ਸਧਿਆ ਹੋਇਆ ਮਨ, ਸਾਧ ਕੋਈ ਸਾਧਿਆ ਹੋਇਆ ਮਨ ਵਾਲਾ ਟੱਕਰ ਗਿਆ, ਜਿਹਨੇ ਆਪਣੇ ਸਾਰੇ ਕਾਮ ਕ੍ਰੋਧ ਲੋਭ ਹੰਕਾਰ ਦੇ ਕਾਬੂ ਪਾ ਲਿਆ, ਜਿਹਨੇ ਅੰਮ੍ਰਿਤ ਖਿੱਚਰ ਦਿਆ ਨਹੀਂ ਦਿੱਤਾ, ਜਿਹਨੇ ਅੰਮ੍ਰਿਤ ਅੰਦਰ ਲਗਾ ਲਿਆ, ਪੀ ਲਿਆ, ਉਹਦੀ ਸੰਗਤ ਹੋ ਜਵੇ, ਕਹਿੰਦੇ ਫੇਰ ਸਾਰੇ ਭਰਮ ਅੰਧੇਰੇ ਜਿਹੜੇ ਮਿਟ ਜਾਂਦੇ ਨੇ, ਭਰਮਾਂ ਦਾ ਨਾਸ ਹੋ ਜਾਂਦਾ, ਚਾਨਣਾ ਹੋ ਜਾਂਦਾ ਅੰਦਰ। ਫਿਰ ਚਾਨਣਾ ਹੋ ਕੇ ਫੇਰ ਨਾਨਕ ਮੇਲੀ ਸਿਰਜਣਾ, ਫੇਰ ਜਿਹੜਾ ਹੈਗਾ ਸਿਰਜਣਹਾਰ ਨਾਲ ਮੇਲ ਹੋ ਜਾਂਦਾ ਹੈ, ਫਿਰ ਕਰਤੇ ਨਾਲ, ਪੁਰਖ ਨਾਲ, ਸੱਚ ਨਾਲ ਮੇਲ ਹੋ ਜਾਂਦਾ ਜੀ। ਹਾਂ ਜੀ।
ਜੀ ਜੀ ਬਹੁਤ ਵਧੀਆ ਜੀ ਭਾਜੀ ਗੁਰਚਰਨ ਸਿੰਘ ਜੀ, ਧੰਨਵਾਦ। ਹੁਣ ਤੇ ਰਘਵੀਰ ਸਿੰਘ ਜਾਂ ਕੈਪਟਨ ਸਾਹਿਬ ਕੁਛ ਤੁਸੀਂ ਵਿਚਾਰ ਰੱਖਣੇ ਜਾਂ ਗੁਰਬਚਨ ਸਿੰਘ ਜੀ ਕੋਈ ਹੋਰ ਰੱਖਣਾ ਵਿਚਾਰ ਤੇ ਰੱਖ ਸਕਦੇ।
ਤੁਹਾਡੀ ਆਵਾਜ਼ ਘੱਟ ਗਈ, ਡਾਊਨ ਹੋ ਗਈ।
ਵੀਰ ਜੀ ਬਹੁਤ ਹੋ
ਕੈਪਟਨ ਸਾਹਿਬ ਦਾ ਰਖਾ ਦਿਓ।
ਹਾਂਜੀ ਆਪ
ਗਏ, ਹੋ ਗਏ ਅਰਥ ਹੋ ਗਏ, ਬਹੁਤ ਵਧੀਆ।
ਕੈਪਟਨ
ਜੀ ਠੀਕ ਆ।
ਕੈਪਟਨ ਸਾਹਿਬ, ਤੁਸੀਂ ਵਿਚਾਰ ਰੱਖ ਲਓ ਆਪਣੇ ਥੋੜ੍ਹੇ।
ਨਹੀਂ, ਉਹਨਾਂ ਕਰ ਲਿਆ ਭਾਜੀ, ਉਹਨਾਂ ਨੇ ਕਰ ਲਿਆ, ਹੁਣ ਹੋ ਗਿਆ, ਵਧੀਆ ਹੋ ਗਿਆ। ਅੱਗੇ ਚੱਲਦੇ ਸਵਾਲ ਰੱਖਿਆ ਜਾ ਸਕਦਾ ਹੁਣ, ਹਨਾ? ਜਦੋਂ ਚੰਗੀ ਇੱਕ ਵਿਆਖਿਆ ਹੋ ਜਾਂਦੀ ਹੈ ਨਾ, ਜਿੱਦਾਂ ਆਪਾਂ ਨੇ ਕੀਤੀ ਹੈ ਗੁਰਚਰਨ ਸਿੰਘ ਜੀ ਨੇ, ਗੁਰਬਚਨ ਸਿੰਘ ਜੀ ਨੇ, ਫਿਰ ਉਹਦੇ ਤੇ ਜੇ ਤੇ ਜੇ ਫਰਕ ਹੋਵੇ ਤੇ ਕਰੀਏ, ਜੇ ਰਿਪੀਟ ਰਿਪੀਟ ਕਰਨਾ ਫਿਰ ਸੁਣਨ ਵਾਲਿਆਂ ਨੂੰ ਵੀ
ਹਾਂਜੀ ਹਾਂਜੀ। ਹਾਂ ਜੀ, ਬਿਲਕੁਲ। ਹਾਂ ਬਿਲਕੁਲ। ਜੇ ਕੋਈ ਹੋਰ ਐਡੀਸ਼ਨਲ ਕੋਈ ਗੱਲ ਕਰਨਾ ਚਾਹਵੇ ਆਪਣੀ ਮਰਜ਼ੀ ਕਰ ਸਕਦਾ।
ਹਾਂ, ਉਹ ਕਰ ਸਕਦੇ ਆ, ਜੇ ਉਹ ਭਾਵੇਂ ਕੈਪਟਨ ਸਾਹਿਬ ਕਰ ਲੈਣ ਜਾਂ ਕੋਈ ਕਰ ਲੇ, ਉਹ ਕਰ ਸਕਦੇ। ਠੀਕ ਹੈ, ਅੱਗੇ ਕਰੀਏ, ਸਮਾਪਤੀ ਕਰੀਏ ਭਾਜੀ।
ਹਾਂ ਜੀ, ਕਰ ਦਿਓ।
ਓਕੇ ਜੀ, ਸਾਰੇ ਵੀਰਾਂ ਦਾ ਜਿਹੜੇ ਵੀਰ
ਹਾਂਜੀ ਹਾਂਜੀ।
ਪੰਦਰਾਂ ਪੱਚੀ ਮਿੰਟ ਹੋ ਗਏ।
ਵਿਚਾਰ ਕਰ ਰਹੇ ਨੇ, ਜਿਨ੍ਹਾਂ ਨੇ ਵਿਚਾਰ ਸੁਣੇ ਆ ਜਾਂ ਸੁਣਨਗੇ, ਸਾਰਿਆਂ ਦਾ ਜੀ ਆਇਆਂ ਨੂੰ, ਸਾਰਿਆਂ ਦਾ ਸਤਿਕਾਰ, ਧੰਨਵਾਦ। ਤੇ ਜੇ ਕੋਈ ਵਿਚਾਰ ਹੋਵੇ, ਕੋਈ ਸ਼ਿਕਾਇਤ ਹੋਵੇ, ਕੋਈ ਸੁਝਾਅ ਹੋਵੇ, ਕਮੈਂਟ 'ਚ ਪਾ ਦਿਓ ਜਾਂ ਪ੍ਰੋਗਰਾਮ ਜੁਆਇਨ ਕਰਕੇ ਪੰਜ ਤੋਂ ਛੇ ਸਾਡਾ ਪ੍ਰੋਗਰਾਮ ਕਿਛ ਸੁਣੀਏ ਕਿਛ ਕਹੀਏ, gurmat gian gosht channel YouTube ਤੇ ਉੱਥੇ ਲਿੰਕ ਮਿਲ ਜੇਗਾ। ਗੁਰਮਤਿ ਦੇ ਬਾਅਦ ਗਿਆਨ, ਜੀ ਆਈ ਏ ਐਨ ਗਿਆਨ ਪਾ ਕੇ ਗੋਸ਼ਟ, ਉੱਥੇ ਚੈਨਲ ਮਿਲ ਜੇਗਾ, ਤੁਸੀਂ ਇੱਥੇ ਆ ਸਕਦੇ ਆ ਚੈਨਲ ਤੇ।
ਕੰਟੈਕਟ ਕਰ ਸਕਦੇ ਆ ਜਾਂ ਆ ਕੇ ਵਿਚਾਰ ਰੱਖ ਸਕਦੇ ਆ ਜੀ। ਕੋਈ ਵੀ ਵੀਰ ਆਪਣਾ ਪੱਖ ਰੱਖ ਸਕਦਾ ਹੈ। ਬਸ ਸ਼- ਗੱਲ, ਸ਼ਰਤ ਜਾਂ ਕੰਡੀਸ਼ਨ ਇੱਥੇ ਇਹੀ ਹੈ ਕਿ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਦਰਜ ਬਾਣੀ ਪ੍ਰਮਾਣ ਹੋਣਗੇ ਜਾਂ gurbani ਦੀ ਹੀ ਵਿਚਾਰ ਹੋਏਗੀ। ਹੋਰ ਕਿਸੇ ਆਪਾਂ ਗ੍ਰੰਥ ਦੀ ਜਾਂ ਕੋਈ ਬਾਹਰੀ ਕਿਸੇ ਚੀਜ਼ ਨੂੰ ਪ੍ਰਮਾਣਿਕਤਾ ਦੇ ਤੌਰ ਤੇ ਨਹੀਂ ਲੈਂਦੇ। ਧੰਨਵਾਦ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਫਤਿਹ।